ਅੱਜ ਦੇ ਮਸ਼ੀਨੀ ਯੁੱਗ ਵਿੱਚ ਮਨੁੱਖ ਮਸ਼ੀਨਾਂ ਦਾ ਗੁਲਾਮ ਬਣ ਕੇ ਰਹਿ ਗਿਆ ਹੈ। ਪੁਰਾਣੇ ਜੀਵਨ ਤੋਂ ਤਾਂ ਬਹੁਤ ਹੀ ਜ਼ਿਆਦਾ ਦੂਰ ਹੋ ਗਿਆ ਹੈ ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਗਿਆ। ਇਸ ਮਸ਼ੀਨੀ ਯੁੱਗ ਨੂੰ ਸਾਨੂੰ ਪਾਣੀ ਦੇ ਨਾਲ ਚੱਲਣ ਵਾਲੀ ਆਟਾ ਚੱਕੀ ਤੋਂ ਵੀ ਦੂਰ ਕਰ ਦਿੱਤਾ ਹੈ। ਸ਼ਾਇਦ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਭਾਵੇਂ ਇਸ ਆਟਾ ਚੱਕੀ ਬਾਰੇ ਬਹੁਤਾ ਪਤਾ ਨਾ ਹੋਵੇ ਪਰ ਪੁਰਾਣੀ ਪੀੜ੍ਹੀ ਪਾਣੀ ਦੇ ਨਾਲ ਚੱਲਣ ਵਾਲੀਆਂ ਇਨ੍ਹਾਂ ਆਟਾ ਚੱਕੀਆਂ ਬਾਰੇ ਤੇ ਇਹਨਾਂ ਦੇ ਫਾਇਦਿਆਂ ਤੋਂ ਚੰਗੀ ਤਰ੍ਹਾਂ ਜਾਣਦੀ ਹੈ। ਇਹ ਪਾਣੀ ਨਾਲ ਚੱਲਣ ਵਾਲੀਆਂ ਆਟਾ ਚੱਕੀਆਂ ਨੂੰ ਘਰਾਟ ਕਿਹਾ ਜਾਂਦਾ ਹੈ ਇਹ ਘਰਾਟ ਬਿਜਲੀ ਦੇ ਨਾਲ ਨਹੀਂ ਬਲਕਿ ਨਹਿਰੀ ਪਾਣੀ ਦੁਆਰਾ ਚੱਲਦੀਆਂ ਨੇ ਤੇ ਇਹਨਾਂ ਦੁਆਰਾ ਤਿਆਰ ਕੀਤਾ ਗਿਆ ਆਟਾ ਵੀ ਉੱਚ ਗੁਣਵੱਤਾ ਵਾਲਾ ਹੁੰਦਾ ਹੈ ਦੱਸਦੀ ਹੈ ਕਿ ਬਜ਼ੁਰਗਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਬਿਜਲੀ ਦੀ ਚੱਕੀ ਦੁਆਰਾ ਤਿਆਰ ਕੀਤਾ ਗਿਆ ਆਟਾ ਬਹੁਤ ਗਰਮ ਹੁੰਦਾ ਹੈ ਗੁਣ ਉਸਦੇ ਸਾਰੇ ਖਤਮ ਹੋ ਜਾਂਦੇ ਨੇ ਇਸ ਕਰਕੇ ਘਰਾਟ ਦੁਆਰਾ ਜਿਹੜਾ ਆਟਾ ਤਿਆਰ ਹੁੰਦਾ ਹੈ ਉਹ ਠੰਡਾ ਹੁੰਦਾ ਹੈ ਤੇ ਸਾਰੇ ਗੁਣ ਸੁਰੱਖਿਅਤ ਹੀ ਹੁੰਦੇ ਨੇ ਤੇ ਵਿਅਕਤੀ ਦੀ ਸਿਹਤ ਵੀ ਤੰਦਰੁਸਤ ਹੁੰਦੀ ਹੈ ਪਰ ਹੌਲੀ-ਹੌਲੀ ਘਰਾਟ ਖਤਮ ਹੁੰਦੇ ਜਾ ਰਹੇ ਨੇ ਫਿਰ ਵੀ ਕੁਝ ਲੋਕ ਅਜੇ ਹੀ ਨੇ ਜਿਨ੍ਹਾਂ ਨੇ ਅੰਗਰੇਜ਼ਾਂ ਦੀ ਇਸ ਵਿਰਾਸਤ ਨੂੰ ਅੰਗਰੇਜ਼ਾਂ ਦੇ ਸਮੇਂ ਦੀ ਰਪੀਤ ਪਰ ਕੁਝ ਲੋਕ ਫਿਰ ਵੀ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਸਮੇਂ ਦੀ ਇਸ ਵਿਰਾਸਤ ਨੂੰ ਅੱਜ ਵੀ ਸੰਭਾਲਿਆ ਹੋਇਆ। ਤੇ ਆਓ ਕਾਦਨੇ ਗੱਲਬਾਤ ਤੇ ਦਿਖਾਉਨੇ ਆ ਤੁਹਾਨੂੰ ਘਰਾਟੀਆਂ ਲਾਈਵ ਤਸਵੀਰਾਂ ਕਿ ਕਿਸ ਤਰ੍ਹਾਂ ਨਹਿਰੇ ਪਾਣੀ ਦੁਆਰਾ ਇਹ ਆਟਾ ਚੱਕੀ ਚੱਲਦੀ ਏ ਤੇ ਆਟਾ ਜਿਹੜਾ ਉਪਿਸਕੇ ਤਿਆਰ ਹੁੰਦਾ ਹੈ। ਅੱਜ ਤੁਹਾਨੂੰ ਅਸੀਂ ਜਗ੍ਹਾ ਤੇ ਲੈ ਕੇ ਆਏ ਆ ਜਿਹੜਾ ਤੁਹਾਨੂੰ ਘਰਾਟ ਖਾਣੇ ਜਿਹੜਾ ਪਾਣੀ ਆ ਪਾਣੀ ਦੇ ਨਾਲ ਜਿਹੜਾ ਆਟਾ ਪੀਸਿਆ ਜਾਂਦਾ ਜਿਹੜਾ ਘਰਾਟ ਆ ਪਾਣੀ ਦੇ ਨਾਲ ਚੱਲਦੀ ਏ। ਕਿਤੇ ਇੱਕ ਗੱਲ ਹਰ ਤਰ੍ਹਾਂ ਦੀ ਚੱਕੀ ਆ ਗਈ ਆ ਹਰ ਤਰਾ ਇਲੈਕਟ੍ਰੋਨ ਚੱਕੀਆਂ ਆ ਗਈਆਂ ਉੱਥੇ ਹੀ ਘਾਟ ਵੱਜਦਾ ਹੈ ਜਿਹੜਾ ਪਾਣੀ ਨਾਲ ਚੱਲਦਾ ਹੈ ਔਰ ਜਿਹੜਾ ਉਹਦਾ ਆਟਾ ਆ ਆਟਾ ਵੀ ਉਹਦਾ ਜਿਹੜਾ ਬੜਾ ਠੰਡਾ ਆਟਾ ਹੁੰਦਾ ਹੈ ਆਪਾਂ ਗੱਲ ਵੀ ਕਰਨੀ ਆ ਕੀ ਨਾਂ ਪਈਦਾ ਨਾ ਮੇਰਾ ਨਾਂ ਜੀ ਚਮਕੌਰ ਸਿੰਘ ਗੜੀ ਪਰਵਾਰ ਪਿੰਡ ਔਰ ਜਿਹੜੇ ਘਾਟ ਆ ਇੱਕ ਦੋ ਦਾ ਘਾਟ ਆ आटा बिल्कुलु ठंडा हूंदा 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 बड़ा पाणी ख़राब पाणी जा बहुत वधिया तरीक़े सां जहिड़ी अंग्रेजा ई जहिड़ा वा थले वा अंगा ई चला पिया नरदियां चोवीह घंटे चली आई बंदी बंदि रही उहे बंदि करणे पई पाणी बगैर ने बे पदरी पुधरी आटे नई हूंदी आटा जहिड़ा बिल्कुलु ठंडा हूंदा वा जी रोटी सुकदी नी आ ਤੋ ਇਹ ਨੰਬਰ ਤੋਂ ਜਿਹੜੀਆਂ ਅਸੀਂ ਜਿੱਦਾਂ ਲੈਨੇ ਆ ਕੋ ਦੁੱਧ ਲਿਆਉਂਦੇ ਆ ਬਾਜ਼ਾਰ ਤੋਂ ਉਹਦੇ ਵਿੱਚ ਉਹਨਾਂ ਮਲਾਈ ਮੂਲੀ ਰਾਈ ਹੁੰਦੀ ਆ ਜੀ ਜਿਵੇਂ ਅਸੀਂ ਕਪਰੇ ਦਾ ਰੋੜ ਕਾ ਲੈਨੇ ਆ ਉਹ ਸਾਰੇ ਪੀਟਾ ਬਿਲਕੁਲ ਸੰਪੂਰਨ ਹੁੰਦੀਆਂ ਵਾ ਇਹ ਤਾਂ ਸੂਰਾ ਵੀ ਨਿਕਦਾ ਸੂਜੀ ਵੀ ਨਿਕਦੀ ਮੈਦਾ ਵੀ ਨਿਕਦਾ ਇਹ ਬਿਲਕੁਲ ਸੰਪੂਰਨ ਆਟਾ ਹੁੰਦਾ ਵਾ ਜੀ ਇਹ ਜਿਹੜਾ ਬਿਲਕੁਲ ਦੇਖੋ ਤੂੰ ਦੇਖ ਰਹੇਵੇਂ ਜੇ ਇਸ ਤਰੀਕੇ ਨਾਲ ਕਣਕ ਪਾ ਰਹੀ ਆ ਤੇ ਸਿਰਫ ਬਾਹਰ ਆ ਰਹੀ ਆ ਇੱਥੇ ਕੋਈ ਸੂਰੇ ਦੀ ਸੂਜੀ ਦੀ ਛਣਾਈ ਨਹੀਂ ਹੁੰਦੀ ਜੀ ਤਾਂ ਕਰਕੇ ਜਿਹੜਾ ਇਹ ਆਟਾ ਗੁਣਾ ਵਾਲਾ ਹੁੰਦਾ ਵਾ ਇਹ ਕਣਕ ਦਾ ਹੀ ਪੀਸਿਆ ਜਾਂਦਾ ਤੇ ਹੋਰ ਆ ਉਹ ਰੁੜੀ ਆ ਤੇ ਪੀਸੇ ਜਾਂਦੇ ਆ ਜਿੱਦਾਂ ਕਣਕ ਦਾ ਮੱਕੀ ਦਾ ਬੋਧਰੇ ਦਾ ਮੱਧੜ ਦਾ ਬਾਜਰੇ ਦਾ ਤੇ ਸ਼ੂਗਰ ਫ੍ਰੀ ਆਟਾ ਜਿਹੜਾ ਆ ਆ ਦੇ ਕੋਲ ਸਪੈਸ਼ਲ ਮਿਲਦਾ ਵਾ ਜੀ ਜੋ ਸ਼ੂਗਰ ਦੇ ਮਰੀਜ਼ ਆ ਸਾਡੇ ਕੋਲ ਜਿਹੜਾ ਆਟਾ ਉਹ ਸਪੈਸ਼ਲ ਹੀ ਤਿਆਰ ਕਰਦੇ ਆ ਉਹ ਖੜ ਖੜਦੇ ਆ ਦੇਖਿਆ ਜਾਈ ਤੇ ਜਿਹੜੇ ਆਟਾ ਵਾਏ ਵਲਾ ਇਹਦਾ ਫਿਰ ਇਨਾ ਕਿੰਨਾ ਕੁ ਦੀ ਢਾੜੀ ਚ ਪੀਸ ਲਿੰਦੇ ਆ ਇਹ ਭਾਜੀ ਜਿਹੜੇ ਚੱਕੀਆਂ ਤੇ ਪਿੰਡੀਆਂ ਦਾ ਆਟਾ ਬਹੁਤ ਸਲੋ ਆ ਸਲੋਸ ਨੂੰ ਦਾ ਬਹੁਤ ਦਾ ਕਾਟਾ ਪਿੰਡੀਆਂ ਆ ਜੀ ਲੈ ਕਿੰਨੇ ਕੋਈ ਜਿਹੜੀ ਮਾਹ ਜਿਹੜਾ ਆਟਾ ਨਿਕਲਦਾ ਵਾ ਇਹ ਨਾਲ ਦੇਖੋ ਨੇ ਆ ਜਿਹੜਾ ਆਟਾ ਇਸ ਤਰ੍ਹਾਂ ਪੀਸਿਆ ਜਾਂਦਾ ਤੁਸੀਂ ਦੇਖ ਸਕਦੇ ਜੀ ਇਹ ਜਿਹੜੀ ਆ ਚੱਕੀ ਆ ਜਿਹੜੀ ਪਾਣੀ ਦੇ ਨਾਲ ਚੱਲਦੀ ਆ ਪਾਣੀ ਦੇ ਨਾਲ ਚੱਕੀ ਚੱਲਦੀ ਆ ਤੁਸੀਂ ਦੇਖ ਸਕਦੇ ਜੀ ਇਹ ਜਿਹੜੀ ਚੱਕੀ ਆ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਪਰ ਪਹਿਲਾਂ ਇਹਨਾਂ ਨੂੰ ਕੋਈ ਇਹ ਪੁੱਛਦੇ ਆ ਜਿਹੜਾ ਉਹਦੇ ਆਟਾ ਪੀਸਿਆ ਜਾ ਰਿਹਾ ਹੈ ਤੇ ਚੱਕੀ ਦਿਖਾਉਣ ਕੇ ਸਾਹਨੇ ਜਿਹੜਾ ਪਾਣੀ ਇਹਨਾਂ ਦੇ ਅੰਦਰ ਇੱਥੇ ਆਂਦਾ ਆ ਆਪਾਂ ਦਿਖਾਣੇ ਤੁਹਾਨੂੰ ਤੁਸੀਂ ਦੇਖ ਸਕਦੇ ਜੀ ਇਹ ਚੱਕੀਆਂ ਲੱਗੀਆਂ ਇੱਥੇ ਸਾਰੀਆਂ ਔਰ ਇਹ ਸਾਰੀਆਂ ਚੱਕੀਆਂ ਫਿਰ ਪਾਣੀ ਨਾਲ ਚੱਲਦੀਆਂ। ਹਾਂ ਜੀ ਇਹ ਸਾਰੀਆਂ ਪਾਣੀ ਨਾਲ ਹੀ ਆਉਂਦੇ। ਜਿੱਧਾ ਪਾਣੀ ਆਉਂਦ ਰਿਹਾ ਵਾ। ਇੱਥੇ ਵੀ ਅਸੀਂ ਚੱਕੀ ਚਾਲ ਕਰਦੇ ਆਂ ਬਾਜਰਾ ਪੀਣ ਵਾਲੀ ਖਰਾਲ ਨੂੰ। ਇਹ ਪਾਣੀ ਨਾਲ ਪਰ ਵਧੀਆ ਸਾਰੀਆਂ ਚੱਕੀਆਂ। ਹਾਂ ਜੀ ਜੀ ਪਾਣੀ ਨਾਲ ਬਿਲਕੁਲ ਘੁੰਮਣੀਆਂ ਜਿੰਨਾ ਪਾਣੀ ਵਧ ਆਊਗਾ ਉਨਾ ਜੀ ਵਧੀਆ ਘੁੰਮਣਗੀਆਂ ਇਹ। ਫਿਰ ਜਿਹੜੀ ਇਹਨਾਂ ਪਾਣੀ ਆ ਫਿਰ ਬੰਦ ਕਰਨਾ ਆਏ ਤਾਂ ਕਿਸ ਤਰ੍ਹਾਂ ਕਰਦੇ। ਪਾਣੀ ਵਾਲੀ ਆ ਪਿੱਛੇ ਇੱਕ ਦੇਸੀ ਜਗਾ ਲਾਇਆ ਵਾ ਆਪਣੇ ਕੋਲ ਹੀ। ਤੇ ਉਹਨਾਂ ਜਿਹੜਾ ਅੱਗੇ ਪਾਣੀ ਦੇ ਬੰਦ ਕਰਦੇ ਆ ਤੇ ਅੱਧੀਆਂ ਬੰਦ ਹੋ ਜਾਂਦੀਆਂ ਉਹਨੂੰ ਕੋਈ ਵੀ ਦਾ ਤੇ ਚੱਟੀਆਂ ਖੁੱਲ ਜਾਂਦੀਆਂ ਕਿੰਨੇ ਕ ਪਿੰਡ ਫਾਇਦਾ ਲੈਂਦੇ ਨੇ ਇਹਦੇ ਤੇ ਜੀ ਦੂਰ ਦੂਰ ਤੋਂ ਜਿਹੜੇ ਆ ਬਹੁਤ ਪੁਰਾਣੇ ਲੋਕ ਜਿਨ੍ਹਾਂ ਨੂੰ ਇਹ ਕੰਮ ਦੀ ਲੋੜ ਜੀ ਆ ਕਿ ਆਟਾ ਵਧੀਆ ਵਾ ਤੇ ਲੋਕ ਦੂਰੋਂ ਵੀ ਆ ਜਾਂਦੇ ਆ ਤੇ ਕੁਝ ਲੋਕ ਜਿਹੜੇ ਆ ਕਿ ਕੰਮਕਾਰਾਂ ਚ ਵਿਜੀ ਆ ਉਹ ਅੱਜਕੱਲ ਕਹਿੰਦੇ ਚਲੋ ਚੱਟੀਆਂ ਤੇ ਛੋਟੇ ਨੇ ਕੋਈ ਲੈ ਲਈ ਜਿਨ੍ਹਾਂ ਨੂੰ ਨਵੋ ਜਿਆ ਦੂਰ ਤੋਂ ਚੱਲ ਕੇ ਆ ਜਾਂਦੇ ਆ ਇਹ ਦੇਖਿਆ ਤੇ ਇਹਨਾਂ ਨੇ ਕਿਹਾ ਵੀ ਜਿਹੜਾ ਇਹ ਆਟਾ ਵਾ ਇਹਦੇ ਤੋਂ ਨਾ ਕੁਝ ਕੱਢਿਆ ਜਾਂਦਾ ਜਿਸ ਤਰ੍ਹਾਂ ਸੂਜੀ ਕੱਢ ਦਿੰਦੇ ਆ ਕੁਝ ਹੋਰ ਵੀ ਉੱਥ ਉਹ ਬਿਲਕੁਲ ਸਾਫ ਸੁਥਰਾ ਆਟਾ ਵਾ ਔਰ ਬੜਾ ਵਧੀਆ ਆਟਾ ਸਿਹਤ ਵਾਸਤੇ ਬੜਾ ਚੰਗਾ ਆਟਾ ਕਿਉਂਕਿ ਮੈਨੂੰ ਤਾਲਾ ਦੇ ਵਿੱਕੀ ਮਿਲਗੀ